ਅੱਜ ਦੀ ਜਿਹੜੀ ਸਮੱਸਿਆ ਬਹੁਤ ਜ਼ਿਆਦਾ ਵੱਧ ਚੁੱਕੀ ਹੈ ਕਿ ਬਦਹਜ਼ਮੀ ਹੋ ਰਹੀ ਹੈ। ਮਤਲਬ ਅਸੀਂ ਖਾਣਾ ਤਾਂ ਖਾ ਰਹੇ ਹਾਂ ਵੀ ਪੇਟ ਦੇ ਵਿੱਚ ਐਨਰਜੀ ਰਹੇਗੀ, ਬਾਡੀ 'ਚ ਐਨਰਜੀ ਰਹੇਗੀ, ਪਰ ਉਹੀ ਐਨਰਜੀ ਜਿਹੜੀ ਹੈ ਉਹ ਸਾਡੀ ਹੈ ਬੈਡ ਫੀਲਿੰਗ ਦੇ ਰਹੀ ਹੈ ਪੇਟ ਦੇ ਵਿੱਚ। ਔਰ ਲੂਣ ਇਹ ਨਾਰਮਲ ਲੂਣ ਨਹੀਂ ਹੈਗਾ, ਨਾਰਮਲ ਨਮਕ ਨਹੀਂ ਹੈਗਾ, ਇਹ ਇਹਨੂੰ ਸੇਂਧਾ ਨਮਕ ਕਹਿ ਸਕਦੇ ਹਾਂ ਔਰ ਇਹ ਪਿੰਕ ਰੌਕ ਸਾਲਟ ਹੈ, ਪਾਕਿਸਤਾਨੀ ਨਮਕ ਹੈ, ਪਹਾੜੀ ਨਮਕ ਹੈ। ਚੁਰਾਸੀ ਤੋਂ ਪਲੱਸ ਮਿਨਰਲਸ ਨੇ ਜਿਹੜੇ ਸਾਡੇ ਪੇਟ ਨੂੰ ਦਰੁਸਤ ਕਰਨਗੇ, ਸਵਸਥ ਕਰਨਗੇ। ਔਰ ਪਲੱਸ ਜਿਸ ਢੰਗ ਨਾਲ ਇਹਦੇ ਵਿੱਚ ਆਪਾਂ ਅਦਰਕ ਨੂੰ ਮਿਲਾ ਕੇ ਲੈਣਾ, ਇਹ ਬਾ ਕਮਾਲ ਨੁਸਖਾ ਬਣੇਗਾ। ਜਿਹੜੇ ਲੋਕ ਕਹਿੰਦੇ ਨੇ ਮੈਂ ਖਾਣਾ ਤਾਂ ਖਾ ਲਿਆ ਪਰ ਪਚਿਆ ਨਹੀਂ, ਮੈਂ ਖਾਣਾ ਤਾਂ ਖਾ ਲਿਆ ਪਰ ਉੱਪਰ ਨੂੰ ਆ ਰਿਹਾ, ਮੈਂ ਖਾਣਾ ਤਾਂ ਖਾ ਲਿਆ ਪਰ ਦਿਮਾਗ ਮੇਰਾ ਰਿਲੈਕਸ ਨਹੀਂ ਹੋ ਰਿਹਾ, ਇਹ ਉਹਨਾਂ ਵਾਸਤੇ ਬਹੁਤ ਕਮਾਲ ਦੀ ਚੀਜ਼ ਬਣਨ ਵਾਲੀ। ਹਰ ਇੱਕ ਘਰ ਦੇ ਵਿੱਚ ਇਹ ਸੇਂਧਾ ਨਮਕ ਪਿਆ ਹੈ, ਹਰ ਇੱਕ ਘਰ ਦੇ ਵਿੱਚ ਇਹ ਅਦਰਕ ਪਿਆ ਹੈਗਾ। ਜਿਵੇਂ ਇਸ ਫਾਰਮੂਲੇ ਨੂੰ ਮਿਲਾ ਕੇ ਲੈਣਾ ਸ਼ੁਰੂ ਕਰਤਾ, ਜਿੰਨੀਆਂ ਸਮੱਸਿਆਵਾਂ ਫਰੂਕੀ ਸਾਹਿਬ ਤੁਸੀਂ ਗਿਣਾਤੀਆਂ ਨੇ, ਸਾਰੀਆਂ ਸਮੱਸਿਆਵਾਂ ਦਾ ਹੱਲ ਤਾਂ ਇਹਦੇ 'ਚ ਇੰਨੇ ਕੁ ਔਸ਼ਧੀ ਗੁਣ ਨੇ ਜਿਹੜੇ ਕਿ ਸਾਡੇ ਪੇਟ ਨੂੰ ਸਵਸਥ ਕਰਨਗੇ। ਪੇਟ ਦੇ ਅੰਦਰ ਕਬਜ਼ ਹੈ, ਗੈਸ ਹੈ, ਜਿਹੜਾ ਉੱਪਰ ਨੂੰ ਜਿਵੇਂ ਤੁਸੀਂ ਦੱਸ ਰਹੇ ਹੋ ਐਸਿਡ ਬਣ ਰਿਹਾ ਹੈ, ਇਹਨਾਂ ਸਾਰੀਆਂ ਸਮੱਸਿਆਵਾਂ ਦਾ ਇੱਕੋ ਹੀ ਫਾਰਮੂਲਾ ਜਿਹੜਾ ਉਹ ਹੱਲ ਕਰੇਗਾ। ਹੁਣ ਖਾਣਾ ਖਾਣ ਲੱਗੇ ਅਸੀਂ ਇਹ ਕਹਿ ਦਿੰਦੇ ਹਾਂ ਕਿ ਟਾਈਮ ਹੋ ਗਿਆ ਜੀ ਖਾਣੇ ਦਾ, ਖਾਣਾ ਖਾ ਲਈਏ। ਪਰ ਟਾਈਮ ਨਾਲ ਖਾਣੇ ਦਾ ਮਕਸਦ ਨਹੀਂ ਹੈਗਾ। ਖਾਣੇ ਦਾ ਸਿੱਧਾ ਮਕਸਦ ਹੈ ਸਾਡੀ ਭੁੱਖ ਨਾਲ। ਅਗਰ ਤੁਹਾਡੀ ਭੁੱਖ ਪ੍ਰੋਪਰ ਨਹੀਂ ਹੈਗੀ ਤਾਂ ਉਸ ਟਾਈਮ ਤੇ ਖਾਧਾ ਖਾਣਾ ਵੀ ਤੁਹਾਨੂੰ ਬਦਹਜ਼ਮੀ ਕਰੇਗਾ। ਮਤਲਬ ਜਦੋਂ ਭੁੱਖ ਹੀ ਨਹੀਂ ਹੈ ਪੇਟ ਦੇ ਵਿੱਚ, ਉਸ ਟਾਈਮ ਤੇ ਜੋ ਖਾਓਗੇ ਖਾਣਾ ਤਾਂ ਉਹ ਬਦਹਜ਼ਮੀ ਤਾਂ ਬਣਾਏਗਾ। ਬ੍ਰੇਨ ਨੂੰ ਇੱਕ ਕਮਾਂਡ ਦੇਣੀ ਹੈ ਕਿ ਮੈਂ ਰੋਟੀ ਖਾਣੀ ਹੈ। ਇਹ ਭੁੱਖ ਤੁਸੀਂ ਖੁਦ ਵੀ ਲਵਾ ਸਕਦੇ ਹੋ, ਕਿਉਂਕਿ ਪਰਮੇਸ਼ਰ ਨੇ ਸਾਡੇ ਸਰੀਰ ਦੇ ਵਿੱਚ ਇਸ ਤਰ੍ਹਾਂ ਦੇ ਗੁਣ ਪੈਦਾ ਕੀਤੇ ਨੇ, ਇਸ ਤਰ੍ਹਾਂ ਦੇ ਇਸ ਤਰ੍ਹਾਂ ਦੇ ਰਸ ਸਾਡੇ ਸਰੀਰ ਦੇ ਵਿੱਚ ਨੇ ਜਿਨ੍ਹਾਂ ਨੂੰ ਤੁਸੀਂ ਆਪਣੇ ਬ੍ਰੇਨ ਦੇ ਨਾਲ ਡਿਵੈਲਪ ਕਰ ਸਕਦੇ ਹੋ। ਜਿਵੇਂ ਬ੍ਰੇਨ ਨੂੰ ਕਮਾਂਡ ਗਈ ਹੈ ਕਿ ਉਹ ਨਾਸ਼ਤਾ ਕਰਨਾ, ਨਾਲ ਦੀ ਨਾਲ ਬ੍ਰੇਨ ਦਾ ਸਿਗਨਲ ਆਏਗਾ ਸਟਮਕ ਤੱਕ, ਲੀਵਰ ਤੱਕ ਸਿਗਨਲ ਆਏਗਾ ਔਰ ਲੀਵਰ ਦੇ ਅੰਦਰ ਲੀਵਰ ਨੇ ਸਟਮਕ ਦੇ ਕੋਲੋਂ ਉਹ ਜੂਸ ਤਿਆਰ ਕਰਵਾਉਣੇ ਨੇ ਜਿਹਦੇ ਨਾਲ ਤੁਹਾਨੂੰ ਭੁੱਖ ਲੱਗੇਗੀ। ਪਰ ਅੱਜ ਅਸੀਂ ਕਿਵੇਂ ਖਾ ਰਹੇ ਪਏ ਹਾਂ? ਅੱਛਾ ਮੈਂ ਤਿਆਰ ਹੋ ਗਿਆ, ਆਫਿਸ ਜਾਣਾ, ਖਾਣਾ ਪੱਕ ਗਿਆ, ਬਣ ਗਿਆ, ਦੋ ਦੋ ਲਿਆਓ ਤੇ ਖਾਈਏ ਤੇ ਨਿਕਲੀਏ। ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਅੱਜ ਦੀ ਜਿਹੜੀ ਸਮੱਸਿਆ ਬਹੁਤ ਜ਼ਿਆਦਾ ਵੱਧ ਚੁੱਕੀ ਹੈ ਕਿ ਬਦਹਜ਼ਮੀ ਹੋ ਰਹੀ ਹੈ। ਮਤਲਬ ਅਸੀਂ ਖਾਣਾ ਤਾਂ ਖਾ ਰਹੇ ਹਾਂ ਵੀ ਪੇਟ ਦੇ ਵਿੱਚ ਐਨਰਜੀ ਰਹੇਗੀ, ਬਾਡੀ 'ਚ ਐਨਰਜੀ ਰਹੇਗੀ, ਪਰ ਉਹੀ ਐਨਰਜੀ ਜਿਹੜੀ ਹੈ ਉਹ ਸਾਡੀ ਹੈ ਬੈਡ ਫੀਲਿੰਗ ਦੇ ਰਹੀ ਹੈ ਪੇਟ ਦੇ ਵਿੱਚ। ਉਹ ਬੈਡ ਫੀਲਿੰਗ ਨੂੰ ਠੀਕ ਕਰਨ ਵਾਸਤੇ ਆਪਾਂ ਇਹ ਫਾਰਮੂਲਾ ਲੈ ਕੇ ਆਂਦਾ ਹੈ, ਅਦਰਕ ਪਲੱਸ ਲੂਣ। ਔਰ ਲੂਣ ਇਹ ਨਾਰਮਲ ਲੂਣ ਨਹੀਂ ਹੈਗਾ, ਨਾਰਮਲ ਨਮਕ ਨਹੀਂ ਹੈਗਾ, ਇਹ ਇਹਨੂੰ ਸੇਂਧਾ ਨਮਕ ਕਹਿ ਸਕਦੇ ਹਾਂ ਔਰ ਇਹ ਪਿੰਕ ਰੌਕ ਸਾਲਟ ਹੈ, ਪਾਕਿਸਤਾਨੀ ਨਮਕ ਹੈ, ਪਹਾੜੀ ਨਮਕ ਹੈ। ਔਰ ਇਹ ਇਹਦੇ ਅੰਦਰ ਚੁਰਾਸੀ ਤੋਂ ਪਲੱਸ ਮਿਨਰਲਸ ਨੇ ਜਿਹੜੇ ਸਾਡੇ ਪੇਟ ਨੂੰ ਦਰੁਸਤ ਕਰਨਗੇ, ਸਵਸਥ ਕਰਨਗੇ। ਔਰ ਪਲੱਸ ਜਿਸ ਢੰਗ ਨਾਲ ਇਹਦੇ ਵਿੱਚ ਆਪਾਂ ਅਦਰਕ ਨੂੰ ਮਿਲਾ ਕੇ ਲੈਣਾ, ਇਹ ਬਾ ਕਮਾਲ ਨੁਸਖਾ ਬਣੇਗਾ। ਜਿਹੜੇ ਲੋਕ ਕਹਿੰਦੇ ਨੇ ਮੈਂ ਖਾਣਾ ਤਾਂ ਖਾ ਲਿਆ ਪਰ ਪਚਿਆ ਨਹੀਂ, ਮੈਂ ਖਾਣਾ ਤਾਂ ਖਾ ਲਿਆ ਪਰ ਉੱਪਰ ਨੂੰ ਆ ਰਿਹਾ, ਮੈਂ ਖਾਣਾ ਤਾਂ ਖਾ ਲਿਆ ਪਰ ਦਿਮਾਗ ਮੇਰਾ ਰਿਲੈਕਸ ਨਹੀਂ ਹੋ ਰਿਹਾ, ਇਹ ਉਹਨਾਂ ਵਾਸਤੇ ਬਹੁਤ ਕਮਾਲ ਦੀ ਚੀਜ਼ ਬਣਨ ਵਾਲੀ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਹੱਲ ਕਰਨ ਵਾਸਤੇ ਆਪਾਂ ਇਹ ਫਾਰਮੂਲਾ ਲੈ ਕੇ ਆਂਦਾ ਔਰ ਬੜਾ ਹੀ ਸਿੰਪਲ ਫਾਰਮੂਲਾ ਹੈ। ਹਰ ਇੱਕ ਘਰ ਦੇ ਵਿੱਚ ਇਹ ਸੇਂਧਾ ਨਮਕ ਪਿਆ ਹੈ, ਹਰ ਇੱਕ ਘਰ ਦੇ ਵਿੱਚ ਇਹ ਅਦਰਕ ਪਿਆ ਹੈਗਾ। ਜਿਵੇਂ ਇਸ ਫਾਰਮੂਲੇ ਨੂੰ ਮਿਲਾ ਕੇ ਲੈਣਾ ਸ਼ੁਰੂ ਕਰਤਾ, ਜਿੰਨੀਆਂ ਸਮੱਸਿਆਵਾਂ ਫਰੂਕੀ ਸਾਹਿਬ ਤੁਸੀਂ ਗਿਣਾਤੀਆਂ ਨੇ, ਸਾਰੀਆਂ ਸਮੱਸਿਆਵਾਂ ਦਾ ਹੱਲ ਇਹ ਇਕੱਲਾ ਅਦਰਕ ਕਰ ਜਾਏਗਾ, ਕਿਉਂਕਿ ਇਹਦੇ ਅੰਦਰ ਇੰਨੇ ਕੁ ਕੁਦਰਤੀ ਗੁਣ ਨੇ, ਇੰਨੇ ਕੁ ਔਸ਼ਧੀ ਗੁਣ ਨੇ, ਜੇ ਕਿਉਂਕਿ ਇਹਨੂੰ ਆਪਾਂ ਆਯੁਰਵੈਦਾ ਦਾ ਇੱਕ ਬਹੁਤ ਵੱਡਾ ਭੰਡਾਰ ਮੰਨਦੇ ਹਾਂ, ਤਾਂ ਇਹਦੇ 'ਚ ਇੰਨੇ ਕੁ ਔਸ਼ਧੀ ਗੁਣ ਨੇ ਜਿਹੜੇ ਕਿ ਸਾਡੇ ਪੇਟ ਨੂੰ ਸਵਸਥ ਕਰਨਗੇ। ਪੇਟ ਦੇ ਅੰਦਰ ਕਬਜ਼ ਹੈ, ਗੈਸ ਹੈ, ਜਿਹੜਾ ਉੱਪਰ ਨੂੰ ਜਿਵੇਂ ਤੁਸੀਂ ਦੱਸ ਰਹੇ ਹੋ ਐਸਿਡ ਬਣ ਰਿਹਾ ਹੈ, ਇਹਨਾਂ ਸਾਰੀਆਂ ਸਮੱਸਿਆਵਾਂ ਦਾ ਇੱਕੋ ਹੀ ਫਾਰਮੂਲਾ ਜਿਹੜਾ ਉਹ ਹੱਲ ਕਰੇਗਾ। ਇਹਦੇ ਪਿੱਛੇ ਫਰੂਕੀ ਸਾਹਿਬ ਇੱਕ ਬਹੁਤ ਵੱਡਾ ਰੀਜ਼ਨ ਹੈ ਸਾਡੇ ਖਾਣੇ ਦਾ। ਹੁਣ ਖਾਣਾ ਖਾਣ ਲੱਗੇ ਅਸੀਂ ਇਹ ਕਹਿ ਦਿੰਦੇ ਹਾਂ ਕਿ ਟਾਈਮ ਹੋ ਗਿਆ ਜੀ ਖਾਣੇ ਦਾ, ਖਾਣਾ ਖਾ ਲਈਏ। ਪਰ ਟਾਈਮ ਨਾਲ ਖਾਣੇ ਦਾ ਮਕਸਦ ਨਹੀਂ ਹੈਗਾ। ਖਾਣੇ ਦਾ ਸਿੱਧਾ ਮਕਸਦ ਹੈ ਸਾਡੀ ਭੁੱਖ ਨਾਲ। ਅਗਰ ਤੁਹਾਡੀ ਭੁੱਖ ਪ੍ਰੋਪਰ ਨਹੀਂ ਹੈਗੀ ਤਾਂ ਉਸ ਟਾਈਮ ਤੇ ਖਾਧਾ ਖਾਣਾ ਵੀ ਤੁਹਾਨੂੰ ਬਦਹਜ਼ਮੀ ਕਰੇਗਾ। ਮਤਲਬ ਜਦੋਂ ਭੁੱਖ ਹੀ ਨਹੀਂ ਹੈ ਪੇਟ ਦੇ ਵਿੱਚ, ਉਸ ਟਾਈਮ ਤੇ ਜੋ ਖਾਓਗੇ ਖਾਣਾ ਤਾਂ ਉਹ ਬਦਹਜ਼ਮੀ ਤਾਂ ਬਣਾਏਗਾ। ਭੁੱਖ ਦੇਖ ਕੇ ਖਾਣਾ, ਪਲੱਸ ਬ੍ਰੇਨ ਨੂੰ ਇੱਕ ਕਮਾਂਡ ਦੇਣੀ ਹੈ ਕਿ ਮੈਂ ਰੋਟੀ ਖਾਣੀ ਹੈ। ਇਹ ਭੁੱਖ ਤੁਸੀਂ ਖੁਦ ਵੀ ਲਵਾ ਸਕਦੇ ਹੋ, ਕਿਉਂਕਿ ਪਰਮੇਸ਼ਰ ਨੇ ਸਾਡੇ ਸਰੀਰ ਦੇ ਵਿੱਚ ਇਸ ਤਰ੍ਹਾਂ ਦੇ ਗੁਣ ਪੈਦਾ ਕੀਤੇ ਨੇ, ਇਸ ਤਰ੍ਹਾਂ ਦੇ ਇਸ ਤਰ੍ਹਾਂ ਦੇ ਰਸ ਸਾਡੇ ਸਰੀਰ ਦੇ ਵਿੱਚ ਨੇ ਜਿਨ੍ਹਾਂ ਨੂੰ ਤੁਸੀਂ ਆਪਣੇ ਬ੍ਰੇਨ ਦੇ ਨਾਲ ਡਿਵੈਲਪ ਕਰ ਸਕਦੇ ਹੋ। ਮਤਲਬ ਕਹਿਣ ਦਾ ਕਿ ਸੱਤ ਤੋਂ ਅੱਠ ਵਜੇ ਦਾ ਟਾਈਮ ਹੈ ਸਵੇਰ ਦਾ, ਤਾਂ ਤੁਸੀਂ ਹੁਣ ਨਾਸ਼ਤਾ ਕਰਨਾ ਹੈ, ਤੁਸੀਂ ਮਾਈਂਡ ਨੂੰ ਕਮਾਂਡ ਦੇ ਲਈ ਕਿ ਹੁਣ ਮੈਂ ਨਾਸ਼ਤਾ ਕਰਨਾ ਹੈ। ਜਿਵੇਂ ਬ੍ਰੇਨ ਨੂੰ ਕਮਾਂਡ ਗਈ ਹੈ ਕਿ ਨਾਸ਼ਤਾ ਕਰਨਾ, ਨਾਲ ਦੀ ਨਾਲ ਬ੍ਰੇਨ ਦਾ ਸਿਗਨਲ ਆਏਗਾ ਸਟਮਕ ਤੱਕ, ਲੀਵਰ ਤੱਕ ਸਿਗਨਲ ਆਏਗਾ ਔਰ ਲੀਵਰ ਦੇ ਅੰਦਰ ਲੀਵਰ ਨੇ ਸਟਮਕ ਦੇ ਕੋਲੋਂ ਉਹ ਜੂਸ ਤਿਆਰ ਕਰਵਾਉਣੇ ਨੇ ਜਿਹਦੇ ਨਾਲ ਤੁਹਾਨੂੰ ਭੁੱਖ ਲੱਗੇਗੀ। ਪਰ ਅੱਜ ਅਸੀਂ ਕਿਵੇਂ ਖਾ ਰਹੇ ਪਏ ਹਾਂ? ਅੱਛਾ ਮੈਂ ਤਿਆਰ ਹੋ ਗਿਆ, ਆਫਿਸ ਜਾਣਾ, ਖਾਣਾ ਪੱਕ ਗਿਆ, ਬਣ ਗਿਆ, ਦੋ ਦੋ ਲਿਆਓ ਤੇ ਖਾਈਏ ਤੇ ਨਿਕਲੀਏ। ਇਹ ਸਹੀ ਤਰੀਕਾ ਫਰੂਕੀ ਸਾਹਿਬ ਨਹੀਂ ਹੈਗਾ। ਇਹੀ ਕਾਰਨ ਹੈ ਜਿਹੜਾ ਸਾਨੂੰ ਜਿਹੜੀਆਂ ਆਪਾਂ ਗਿੰਨੀਆਂ ਗਿਣਾਤੀਆਂ ਨੇ ਬਿਮਾਰੀਆਂ, ਇਹਨਾਂ ਬਿਮਾਰੀਆਂ ਨੂੰ ਇਹੀ ਚੀਜ਼ਾਂ ਤਾਂ ਵਧਾ ਰਹੀਆਂ ਨੇ। ਪਰ ਜੇ ਤੁਸੀਂ ਆਪਣੀ ਭੁੱਖ ਨੂੰ ਆਪਣੇ ਮੁਤਾਬਕ ਕਰ ਲਓ, ਬ੍ਰੇਨ ਨੂੰ ਅੱਧਾ ਘੰਟਾ ਪਹਿਲਾਂ ਕਮਾਂਡ ਦੇ ਲਈਏ ਕਿ ਹੁਣ ਮੈਂ ਅੱਧੇ ਘੰਟੇ ਬਾਅਦ ਖਾਣਾ ਖਾਣਾ। ਕਮਾਂਡ ਦੇਣ ਵਾਸਤੇ ਸਭ ਤੋਂ ਪਹਿਲਾਂ ਸਿੰਪਲ ਤੁਸੀਂ ਪਾਣੀ ਲੈਣਾ। ਇਹ ਪਾਣੀ ਵੀ ਤੁਹਾਡੀ ਇਸ ਕਮਾਂਡ ਦੇ ਵਿੱਚ ਹੈਲਪ ਕਰੇਗਾ। ਤੁਸੀਂ ਪਾਣੀ ਨੂੰ ਲੈਣਾ ਹੈ, ਜਿਵੇਂ ਰੋਟੀ ਖਾਣੀ ਹੈ, ਰੋਟੀ ਖਾਣ ਤੋਂ ਅੱਧਾ ਘੰਟਾ ਪਹਿਲਾਂ ਇਸ ਪਾਣੀ ਨੂੰ ਸਿੰਪਲ ਨੂੰ ਲੈ ਕੇ ਤੁਸੀਂ ਇੱਕਦਮ ਗੱਟ ਕਰਕੇ ਨਹੀਂ ਲੰਘਾਉਣਾ, ਪਾਣੀ ਨੂੰ ਖਾਣਾ ਹੈ।
ਇਹ ਤੁਸੀਂ ਖਾਣ ਲੱਗ ਗਏ ਜੀ ਪਾਣੀ।
ਜਿਵੇਂ ਪਾਣੀ ਨੂੰ ਖਾਵਾਂਗੇ ਤਾਂ ਦਿਮਾਗ ਦਿਮਾਗ ਵੱਲੋਂ ਸਿਗਨਲ ਜਾਏਗਾ ਬ੍ਰੇਨ ਨੂੰ, ਆਪਣੇ ਸਟਮਕ ਨੂੰ ਕਿ ਹੁਣ ਅੱਗੇ ਖਾਣਾ ਵੀ ਚਾਹੀਦਾ। ਤਾਂ ਇਹੀ ਪਾਣੀ ਤੁਹਾਡੇ ਸਟਮਕ ਦੇ ਅੰਦਰ ਉਹ ਜੂਸ ਬਣਾਏਗਾ ਜਿਹਦੇ ਨਾਲ ਤੁਹਾਡਾ ਖਾਣਾ ਜਿਹੜਾ ਹੈ ਉਹ ਪਚਣ ਵਾਸਤੇ ਤਿਆਰ ਹੋ ਜਾਏਗਾ। ਜੇ ਉਹ ਦੇਖ ਕੇ ਖਾਵਾਂਗੇ ਤਾਂ ਜਿਹੜੇ ਇੱਕ ਕੈਪਸੂਲ ਸਵੇਰੇ ਖਾਂਦੇ ਪਏ ਹੋ ਤੁਸੀਂ ਗੈਸ ਦਾ, ਐਸਿਡ ਦਾ, ਉਹ ਇੱਕ ਸ਼ਾਮ ਨੂੰ ਖਾਣਾ ਪਏਗਾ। ਜਿਹੜੀਆਂ ਕਬਜ਼ ਦੀਆਂ ਤੁਸੀਂ ਚੂਰਨ ਲੈਂਦੇ ਪਏ ਹੋ, ਉਹਦੇ ਨਾਲ ਤੁਹਾਨੂੰ ਹੋਰ ਵੱਡੇ ਟ੍ਰੀਟਮੈਂਟ ਕਰਨੇ ਪੈਣਗੇ। ਜੇ ਤੁਸੀਂ ਨਾਲ ਨਿਊਜ਼ ਚੱਲ ਰਹੀ ਹੈ, ਫੋਨ ਚੱਲ ਰਿਹਾ ਹੈ ਜਾਂ ਤੁਸੀਂ ਅਦਰ ਐਕਟੀਵਿਟੀ ਕਰ ਰਹੇ ਹੋ ਤੇ ਨਾਲ ਖਾਣਾ ਖਾ ਰਹੇ ਹੋ, ਤਾਂ ਖਾਣਾ ਖਾਣਾ ਸਰ, ਜਿਹੜਾ ਖਾਣਾ ਹੈ ਨਾ, ਇਹ ਸਾਡੇ ਸਰੀਰ ਦੀ ਖੁਰਾਕ ਹੈ ਤੇ ਖੁਰਾਕ ਕਦੀ ਵੀ ਡਿਸਟਰਬੈਂਸ ਨਹੀਂ ਖਾਧੀ ਜਾਂਦੀ। ਖੁਰਾਕ ਵਾਸਤੇ ਸਿਰਫ ਤੁਹਾਡਾ ਪੇਟ ਜਿਹੜਾ ਹੈ ਉਹ ਤਿਆਰ ਨਹੀਂ, ਤੁਹਾਡਾ ਬ੍ਰੇਨ ਵੀ ਤਿਆਰ ਹੋਣਾ ਚਾਹੀਦਾ। ਮਤਲਬ ਕਿ ਜਿਸ ਟਾਈਮ ਤੇ ਤੁਸੀਂ ਖਾਣਾ ਖਾਣਾ ਹੈ, ਉਸ ਟਾਈਮ ਤੇ ਤੁਹਾਡੇ ਨੇੜੇ ਤੇੜੇ ਕੋਈ ਹੋਰ ਸ਼ੋਰ ਸ਼ਰਾਬਾ ਨਹੀਂ ਹੋਣਾ ਚਾਹੀਦਾ। ਸਿਰਫ ਤੇ ਸਿਰਫ ਤੁਹਾਡੀਆਂ ਨਜ਼ਰਾਂ ਤੁਹਾਡੇ ਖਾਣੇ ਦੇ ਵਿੱਚ ਔਰ ਤੁਹਾਡਾ ਖਾਣਾ ਜਿਹੜਾ ਹੈ ਉਹ ਤੁਹਾਡੇ ਸਰੀਰ ਦੇ ਵਿੱਚ, ਕਿ ਹੁਣ ਮੇਰਾ ਖਾਣੇ ਦਾ ਟਾਈਮ ਹੈ, ਹੁਣ ਮੈਂ ਖਾਣਾ ਖਾਣਾ ਹੈ। ਪਰ ਇਨਸਾਨ ਦਾ ਬੱਚਾ ਕੀ ਕਰ ਰਿਹਾ ਹੈ? ਉਹ ਫੋਨ ਵੀ ਵੇਖ ਰਿਹਾ ਹੈ, ਉਹ ਨਿਊਜ਼ ਚੈਨਲ ਵੇਖ ਰਿਹਾ ਹੈ, ਉਹ ਨਾਲ ਕੋਈ ਲੜਾਈ ਝਗੜੇ ਵਾਲੀ ਵੀਡੀਓ ਵੇਖ ਰਿਹਾ ਔਰ ਨਾਲ ਖਾਣਾ ਖਾ ਰਿਹਾ। ਔਰ ਤੁਸੀਂ ਦੇਖੋ ਕਿ ਜਿਸ ਟਾਈਮ ਤੇ ਉਹ ਜੋ ਜੋ ਇੱਕ ਰਸ ਉਹਨੂੰ ਇੱਕ ਵੀਡੀਓ ਚੋਂ ਮਿਲ ਰਿਹਾ, ਉਹ ਰਸ ਵੀ ਇਹਦੇ ਦਿਮਾਗ 'ਚ ਜਾ ਰਿਹਾ, ਪਲੱਸ ਇੱਕ ਰਸ ਤੁਸੀਂ ਖਾਣੇ 'ਚੋਂ ਲੈਣਾ ਹੈ, ਤਾਂ ਉਹ ਰਸ ਜਿਹੜਾ ਉਹ ਡਿਸਟਰਬੈਂਸ ਦੇ ਵਿੱਚ ਆ ਜਾਏਗਾ ਔਰ ਜਿਹਦੇ ਨਾਲ ਤੁਹਾਨੂੰ ਸਮੱਸਿਆ ਵੱਧ ਜਾਏਗੀ। ਫਰੂਕੀ ਸਾਹਿਬ, ਖਾਣਾ ਜਿਹੜਾ ਹੈ ਨਾ, ਇਹ ਪਰਮੇਸ਼ਰ ਨੇ ਸਾਡੇ ਸਰੀਰ ਦੀ ਇੰਨੀ ਅਨਮੁੱਲੀ ਖੁਰਾਕ ਬਣਾਈ ਹੋਈ ਹੈ ਕਿ ਇਹਦੇ ਨਾਲ ਅਸੀਂ ਸੌ ਸਾਲ ਤੋਂ ਪਲੱਸ ਵੀ ਜ਼ਿੰਦਗੀ ਜੀ ਸਕਦੇ ਹਾਂ, ਪਰ ਜੇ ਸਾਡੇ ਖਾਣਾ ਖਾਣ ਦਾ ਤਰੀਕਾ ਸਹੀ ਹੋਵੇ। ਜੇ ਗਲਤ ਤਰੀਕੇ ਨਾਲ ਖਾਵਾਂਗੇ ਤਾਂ ਸੱਠ ਨਹੀਂ ਟੱਪਦੇ ਪਏ। ਔਰ ਇਹ ਸਾਡੀਆਂ ਰਿਪੋਰਟਾਂ ਸਾਡੇ ਸਾਰਿਆਂ ਦੇ ਕੋਲ ਹੈ ਕਿ ਸੱਠ ਸਾਲ ਤੱਕ ਜਾਂਦੇ ਤੱਕ ਸਾਡੀ ਸਮੱਸਿਆ ਇੰਨੀ ਵੱਧ ਚੁੱਕੀ ਹੁੰਦੀ ਹੈ ਕਿ ਪੇਸ਼ੈਂਟ ਖੁਦ ਕਹਿ ਰਿਹਾ ਹੁੰਦਾ ਕਿ ਇਹਦੇ ਨਾਲੋਂ ਤਾਂ ਗਿਆ ਹੀ ਚੰਗਾ। ਤਾਂ ਇਸ ਕਰਕੇ ਸਭ ਤੋਂ ਪਹਿਲਾਂ ਖਾਣਾ ਬਹੁਤ ਜ਼ਰੂਰੀ ਹੈ। ਔਰ ਇੱਕ ਫਰੂਕੀ ਸਾਹਿਬ, ਇੱਥੇ ਹੋਰ ਗੱਲ ਜੁੜਦੀ ਹੈ, ਜੋ ਤੁਹਾਡੀ ਪਲੇਟ 'ਚ ਪਰੋਸਿਆ ਗਿਆ ਹੈ, ਜੋ ਵੀ ਤੁਹਾਡੀ ਪਲੇਟ 'ਚ ਤੁਸੀਂ ਉਹ 'ਚ ਮਿੱਠਾ ਲੈ ਰਹੇ ਹੋ, ਉਹ 'ਚ ਨਮਕੀਨ ਲੈ ਰਹੇ ਹੋ, ਉਹਦੇ 'ਚ ਤੁਸੀਂ ਰੋਟੀ ਲੈ ਰਹੇ ਹੋ, ਉਹਦੇ 'ਚ ਤੁਸੀਂ ਦਲੀਆ ਲੈ ਰਹੇ ਹੋ, ਉਹ 'ਚ ਤੁਸੀਂ ਖੀਰ ਲੈ ਰਹੇ ਹੋ, ਜੋ ਵੀ ਤੁਸੀਂ ਖਾ ਰਹੇ ਹੋ ਸਰ, ਜਿਵੇਂ ਹੀ ਖਾਣਾ ਤੁਹਾਡੀਆਂ ਨਜ਼ਰਾਂ ਦੇ ਸਾਹਮਣੇ ਆਉਂਦਾ, ਤੁਹਾਡੇ ਬ੍ਰੇਨ ਨੂੰ ਸਿਗਨਲ ਜਾਂਦਾ ਔਰ ਬ੍ਰੇਨ ਤੁਹਾਡਾ ਨਾਲ ਦੀ ਨਾਲ ਮਾਪਦੰਡ ਕਰਦਾ ਹੈ ਕਿ ਇਹਦੇ 'ਚ ਕਿੰਨੀ ਸ਼ੂਗਰ ਹੈ, ਕਿੰਨਾ ਮਿੱਠਾ ਹੈ, ਕਿੰਨਾ ਇਹ 'ਚ ਨਮਕੀਨ ਹੈ। ਇਹ ਬ੍ਰੇਨ ਦੀ ਤਾਕਤ ਹੈ ਔਰ ਇਸ ਇਹ ਤਾਕਤ ਉਦੋਂ ਕੰਮ ਕਰੇਗੀ ਜਦੋਂ ਕੰਸੰਟ੍ਰੇਸ਼ਨ ਦੇ ਨਾਲ ਪ੍ਰੋਪਰ ਤੁਹਾਡਾ ਧਿਆਨ ਖਾਣੇ 'ਚ ਹੋਏਗਾ। ਔਰ ਫਿਰ ਜੇ ਜਿਸ ਢੰਗ ਨਾਲ ਇਹਨੇ ਮਾਪ ਲਿਆ, ਬ੍ਰੇਨ ਨੇ ਮਾਪ ਲਿਆ ਵੀ ਇਸ ਖਾਣੇ 'ਚ ਆਹ ਚੀਜ਼ਾਂ ਹੈਗੀਆਂ ਨੇ, ਉਸੇ ਢੰਗ ਨਾਲ ਇਹਨੇ ਅੰਦਰ ਜੂਸ ਬਣਾਉਣੇ ਆ। ਅਗਰ ਤੁਸੀਂ ਵੱਧ ਸ਼ੂਗਰ ਖਾ ਰਹੇ ਹੋ, ਵੱਧ ਮਿੱਠੇ ਵਾਲਾ ਖਾਣਾ ਖਾ ਰਹੇ ਹੋ, ਤੇ ਇਹਨੇ ਉਸ ਢੰਗ ਦੇ ਨਾਲ ਇਨਸੂਲਿਨ ਨੂੰ ਵਧਾ ਦੇਣਾ ਜਿਹਨੇ ਤੁਹਾਡੇ ਉਸ ਮਿੱਠੇ ਨੂੰ ਪਚਾ ਲੈਣਾ, ਬੈਲੈਂਸ ਕਰ ਲੈਣਾ। ਮੈਟਾਬੋਲਿਕ ਜਿਹੜਾ ਸਿਸਟਮ ਹੁੰਦਾ, ਜਿਹੜਾ ਸਾਡੇ ਖਾਧੇ ਹੋਏ ਖਾਣੇ ਦੇ ਵਿੱਚੋਂ ਅਲੱਗ-ਅਲੱਗ ਤੋੜ ਕੇ ਉਹਨੂੰ ਪਚਾਉਣ ਦਾ ਕੰਮ ਕਰਦਾ, ਉਹਨੂੰ ਮੈਟਾਬੋਲਿਕ ਸਿਸਟਮ ਬੋਲਦੇ ਆ। ਮੈਟਾਬੋਲਿਕ ਸਿਸਟਮ ਤੁਹਾਡਾ ਐਕਟੀਵੇਟ ਹੋ ਜਾਂਦਾ ਔਰ ਜਿਵੇਂ ਐਕਟੀਵੇਟ ਹੁੰਦਾ ਤਾਂ ਖਾਣਾ ਨਾਲ ਦੀ ਨਾਲ ਪਚਣਾ ਸ਼ੁਰੂ ਹੋ ਜਾਂਦਾ ਔਰ ਖਾਧਾ ਹੋਇਆ ਖਾਣਾ ਐਨਰਜੀ 'ਚ ਕਨਵਰਟ ਹੁੰਦਾ, ਫਿਰ ਉਹਦੇ ਨਾਲ ਕੋਈ ਸਮੱਸਿਆ ਨਹੀਂ ਆਉਂਦੀ। ਇਸ ਤਰ੍ਹਾਂ ਦੇ ਔਸ਼ਧੀ ਗੁਣ ਨੇ, ਇਸ ਤਰ੍ਹਾਂ ਦਾ ਜੋ ਰਸ ਨਿਕਲੇਗਾ ਜਿਹੜਾ ਤੁਹਾਡੇ ਸਟਮਕ ਦੇ ਅੰਦਰ ਤੁਹਾਡੇ ਪਾਚਨ ਕਿਰਿਆ ਨੂੰ ਇਨਹਾਂਸ ਕਰੇਗਾ, ਵਧਾ ਦੇਗਾ। ਜਿਵੇਂ ਉਹ ਵਧੇਗਾ, ਤੁਹਾਡੇ ਪਾਚਨ ਕਿਰਿਆ ਵਾਲੇ ਤੱਤ ਜਿਹੜੇ ਨੇ ਲੀਵਰ ਸਟਮਕ ਦੇ ਅੰਦਰ ਬਣਨਗੇ, ਤਾਂ ਉਸ ਤੋਂ ਬਾਅਦ ਤੁਹਾਡਾ ਖਾਣਾ ਨਾਲ ਦੀ ਨਾਲ ਪਚਣਾ ਸ਼ੁਰੂ ਹੋ ਜਾਏਗਾ। ਇਸ ਫਾਰਮੂਲੇ ਨਾਲ ਸਿਰਫ ਸਰ ਦੋ ਤੋਂ ਤਿੰਨ ਦਿਨ ਦਾ ਟਾਈਮ ਲੱਗੇਗਾ, ਦੋ ਤੋਂ ਤਿੰਨ ਦਿਨ।
ਉਹ ਤਾਂ ਜਿਹੜਾ ਬਿਲਕੁਲ ਸਹੀ ਹੋ ਜਾਣੀ ਵਾਲੀ ਗੱਲ ਹੈ, ਪਰ ਜੇ ਤੁਸੀਂ ਇਹਨੂੰ ਮੌਕੇ ਤੇ ਫਾਇਦਾ ਲੈਣਾ ਹੈ ਤਾਂ ਇਹਨੂੰ ਜਿਵੇਂ ਖਾਣਾ ਖਾਧਾ ਹੈ, ਖਾਣਾ ਖਾਣਾ ਤੋਂ ਬਾਅਦ ਨਾਲ ਦੀ ਨਾਲ ਇੱਕ ਪੀਸ ਅਦਰਕ ਦਾ ਜਿਵੇਂ ਤੁਸੀਂ ਖਾਣੇ ਦੇ ਨਾਲ ਲੈਣਾ ਸ਼ੁਰੂ ਕਰ ਦਿਓਗੇ, ਤੁਹਾਡਾ ਖਾਣਾ ਨਾਲ ਦੀ ਨਾਲ ਪਚਣਾ ਸ਼ੁਰੂ ਹੋ ਜਾਂਦਾ। ਇਸ ਇਸ ਇੰਨਾ ਕੁ ਟੁਕੜਾ ਜਿਹੜਾ ਆਪਾਂ ਇੱਕ ਦੋ ਪੋਟੇ ਦੀ ਇੱਕ ਹੈਗਾ ਜਿੰਨਾ ਹੋ ਗਿਆ, ਇਹਦੇ ਵਿੱਚ ਤੁਸੀਂ ਕੀ ਕਰਨਾ ਹੈ, ਜਿਵੇਂ ਖਾਣਾ ਖਾ ਲਿਆ, ਖਾਣਾ ਖਾਣ ਦੇ ਪੰਜ ਮਿੰਟ ਬਾਅਦ ਇਸ ਸੇਂਧਾ ਨਮਕ ਨੂੰ, ਕਿਉਂਕਿ ਅਦਰਕ ਵੀ ਕੁਦਰਤ ਦੀ ਦਿੱਤੀ ਹੋਈ ਇੱਕ ਨਿਆਮਤ ਹੈ, ਬਖਸ਼ਿਸ਼ ਹੈ, ਔਰ ਇਹ ਸੇਂਧਾ ਨਮਕ ਵੀ, ਕਿਉਂਕਿ ਇਹਨੂੰ ਕੋਈ ਫੈਕਟਰੀ ਨਹੀਂ ਬਣਾਉਂਦੀ ਪਈ, ਇਹਦੇ ਪਹਾੜ ਨੇ, ਕੁਦਰਤੀ ਹੈ। ਤਾਂ ਇਸ ਨਮਕ ਨੂੰ ਤੁਸੀਂ ਇਸ ਤਰੀਕੇ ਨਾਲ ਇੱਕ ਚੁਟਕੀ ਅਦਰਕ ਦੇ ਉੱਪਰ ਲਗਾਉਣਾ ਹੈ, ਇਸ ਤਰੀਕੇ ਨਾਲ ਲਗਾ ਕੇ, ਔਰ ਖਾਣਾ ਖਾਣ ਤੋਂ ਪੰਜ ਤੋਂ ਸੱਤ ਮਿੰਟ ਬਾਅਦ ਇਹਨੂੰ ਇਸ ਤਰੀਕੇ ਦੇ ਨਾਲ ਮੂੰਹ 'ਚ ਪਾ ਕੇ ਇਹਨੂੰ ਚਬਾਣਾ, ਔਰ ਇਹਦਾ ਰਸ ਜਿਹੜਾ ਹੈ, ਰਸ ਦਾ ਸਵਾਦ ਲੈ ਲੈ ਕੇ ਤੁਸੀਂ ਅੰਦਰ ਲੈਣਾ। ਬਿਲਕੁਲ ਬੀਪੀ ਵੱਧ ਜਾਂਦਾ, ਉਹ ਵੱਧਦਾ ਜੀ ਚਿੱਟੇ ਨਮਕ ਦੇ ਨਾਲ, ਜਿਹੜਾ ਮਾਰਕੀਟ ਦੇ ਵਿੱਚ ਚਿੱਟਾ ਨਮਕ ਆ ਰਿਹਾ। ਇਹ ਹੈਗਾ ਜੀ ਪਹਾੜੀ ਨਮਕ, ਪਾਕਿਸਤਾਨੀ ਨਮਕ। ਇਸ ਨਮਕ ਨਾਲ ਬੀਪੀ ਨਾਰਮਲ ਹੋਏਗਾ, ਕਾਰਨ ਇਹਦੇ ਨਾਲ ਸਾਡੇ ਬਾਡੀ ਦੇ ਵਿੱਚ ਪੀਐਚ ਲੈਵਲ ਨੂੰ ਇਹਨੇ ਬੈਲੈਂਸ ਕਰਨਾ। ਜਿਵੇਂ ਪੀਐਚ ਲੈਵਲ ਬੈਲੈਂਸ ਹੋਏਗਾ, ਤੁਹਾਡੇ ਸਰੀਰ 'ਚ ਕਈ ਸਮੱਸਿਆਵਾਂ ਜਿਹੜੀਆਂ ਨੇ ਉਹ ਬਣਨ ਤੋਂ ਪਹਿਲਾਂ ਠੀਕ ਹੋ ਜਾਣਗੀਆਂ। ਤੁਹਾਡੇ ਐਸਿਡ ਨੂੰ ਵੀ ਕੰਟਰੋਲ ਕਰੇਗਾ, ਤੁਹਾਡੀ ਗੈਸ ਨੂੰ ਵੀ ਕੰਟਰੋਲ ਕਰੇਗਾ, ਜਿਹੜਾ ਪੇਟ ਦੇ ਵਿੱਚ ਉਫਾਰਾ ਬਣ ਕੇ ਪੇਟ ਵਧਣ ਲੱਗ ਪੈਂਦਾ, ਬਾਕੀ ਬਾਡੀ ਸਾਰੀ ਸਹੀ ਆ ਪਰ ਇੱਕ ਪੇਟ ਹੀ ਇਸ ਤਰੀਕੇ ਨਾਲ ਬਣਿਆ, ਤੋਂਦ ਬਾਹਰ ਨਿਕਲ ਆਉਂਦੀ ਹੈ, ਉਹਦੇ 'ਚ ਵੀ ਇਹ ਹੈਲਪ ਕਰੇਗਾ ਇਹ ਨਮਕ ਇੰਨਾ, ਕਿਉਂਕਿ ਇਹ ਕੁਦਰਤੀ ਹੈ ਨਾ, ਜਿਹੜੀ ਕੁਦਰਤ ਨੇ ਚੀਜ਼ ਬਣਾਈ ਹੈ ਫਰੂਕੀ ਸਾਹਿਬ, ਉਹ ਇਨਸਾਨ ਦੇ ਵਾਸਤੇ ਬਹੁਤ ਹੀ ਲਾਹੇਵੰਦ ਹੈ।
ਤੋਂਦ ਬਾਹਰ ਨਿਕਲ
ਜਿਹੜੀਆਂ ਫੈਕਟਰੀਆਂ ਬਣਾ ਰਹੀਆਂ ਨੇ, ਜਿਹੜੀਆਂ ਇੱਕ ਇੱਕ ਵਿਧੀ ਦੇ ਤਰੀਕੇ ਨਾਲ ਆਪਾਂ ਬਣਾ ਰਹੇ ਹਾਂ, ਉਹ ਸਾਨੂੰ ਨੁਕਸਾਨ ਦਿੰਦੀਆਂ ਨੇ। ਆਪਾਂ ਦੁਬਾਰਾ ਕੁਦਰਤ ਵੱਲ ਨੂੰ ਮੂਵ ਹੋਣਾ। ਜੇ ਕੁਦਰਤ ਵੱਲ ਨੂੰ ਮੂਵ ਹੋਵਾਂਗੇ ਤਾਂ ਜਿੰਨੀਆਂ ਬਿਮਾਰੀਆਂ ਲੱਗੀਆਂ ਨੇ ਪਲੱਸ ਜਿਹੜੀਆਂ ਲੱਗਣੀਆਂ ਨੇ, ਦੋਵਾਂ ਤੋਂ ਨਿਜਾਤ ਪਾਵਾਂਗੇ ਆਪਾਂ। ਫਰੂਕੀ ਸਾਹਿਬ, ਗੱਲ ਉਹੀ ਆ ਗਈ ਕਿ ਜੇ ਸਹੀ ਤਰੀਕੇ ਨਾਲ ਪੇਟ ਦੇ ਵਿੱਚ ਜੂਸ ਬਣਨਗੇ ਤਾਂ ਉਹੀ ਸਾਡੀ, ਕਿਉਂਕਿ ਖਾਣਾ ਸਾਡਾ ਐਨਰਜੀ ਦੇ ਵਿੱਚ ਕਨਵਰਟ ਹੋਣਾ, ਐਨਰਜੀ 'ਚ ਕਨਵਰਟ ਹੋਣ ਤੋਂ ਪਹਿਲਾਂ ਸਾਡੇ ਜੂਸਸ ਨੇ ਕੰਮ ਕਰਨਾ। ਜੇ ਉਹ ਜੂਸ ਸਹੀ ਬਣਨਗੇ ਤਾਂ ਬਾਡੀ ਦੇ ਵਿੱਚ ਐਨਰਜੀ ਆਏਗੀ, ਔਰ ਉਹੀ ਐਨਰਜੀ ਜਿਹੜੀ ਹੈ ਸਾਡੇ ਬਲੱਡ 'ਚ ਮਿਕਸ ਹੋ ਕੇ ਸਾਡੇ ਪੂਰੇ ਪੂਰੇ ਆਰਗਨਸ ਤੱਕ ਔਰ ਜਿੰਨੇ ਵੀ ਆਰਗਨ ਆ ਉਹਨਾਂ ਦੇ ਸੈੱਲ ਸੈੱਲ ਤੱਕ ਮੂਵ ਕਰੇਗੀ। ਜਿੰਨਾ ਟਾਈਮ ਸਾਡਾ ਖਾਧਾ ਹੋਇਆ ਖਾਣਾ ਸਾਡੇ ਸੈੱਲ ਤੱਕ ਨਹੀਂ ਜਾਏਗਾ, ਸੈੱਲ ਦੀ ਮੈਮਰਨ ਤੱਕ ਉਹ ਮੂਵ ਔਨ ਨਹੀਂ ਕਰੇਗਾ, ਤਦ ਤੱਕ ਬਾਡੀ ਜਿਹੜੀ ਹੈ ਉਹ ਐਨਰਜੀ ਦੇ ਵਿੱਚ ਨਹੀਂ ਆਏਗੀ। ਜਿਵੇਂ ਤੁਸੀਂ ਦੱਸਿਆ ਕਿ ਦੁਬਲਾ ਪਤਲਾਪਨ ਹੈ, ਤਾਂ ਉਹਦੇ ਵਿੱਚ ਵੀ ਇਸੇ ਖਾਣੇ ਨੇ ਹੀ ਤੁਹਾਡਾ ਫਾਇਦਾ ਕਰਨਾ, ਪਰ ਇੱਕ ਗੱਲ ਉਹੀ ਆ ਗਈ ਕਿ ਤਰੀਕੇ ਨਾਲ ਖਾਣਾ ਖਾਧਾ ਹੋਇਆ ਜਿਹੜਾ ਉਹ ਫਾਇਦਾ ਦੇਵੇਗਾ। ਪਹਿਲੇ ਨੰਬਰ ਤੇ ਤਾਂ ਆਪਾਂ ਜਿਹੜਾ ਫਾਰਮੂਲਾ ਦੇਤਾ, ਇਹਦੇ ਨਾਲ ਨੱਬੇ ਪਰਸੈਂਟ ਲੋਕਾਂ ਦਾ ਹੱਲ ਹੋਏਗਾ। ਜਿਹੜੇ ਕ੍ਰੋਨਿਕਲ 'ਚ ਚੱਲ ਜਾ ਚੁੱਕੇ ਨੇ ਲੋਕ, ਜਿਨ੍ਹਾਂ ਨੂੰ ਬੜੇ ਤਰੀਕੇ ਅਪਣਾ ਕੇ ਵੇਖ ਰਹੇ ਨੇ, ਹੱਲ ਨਹੀਂ ਹੋ ਰਿਹਾ, ਉਹਨਾਂ ਵਾਸਤੇ ਜਿਹੜੀ ਆਪਣੀ ਐਰ ਆਪਣੀ ਇਲੈਕਟ੍ਰੋ ਹੋਮਿਓਪੈਥੀ ਦੀ ਜਿਹੜੀ ਰਾਮਬਾਣ ਔਸ਼ਧੀ ਹੈ, ਰਾਮਬਾਣ ਇੱਕ ਮੈਡੀਸਿਨ ਹੈ, ਜਿਹੜੀ ਦਵਾਈ ਹੈ, ਉਹ ਆਪਾਂ ਉਹਦਾ ਇੱਕ ਫਾਰਮੂਲਾ ਇਹਦੇ ਉੱਪਰ ਬਣਾਇਆ ਹੋਇਆ, ਜਿਹੜਾ ਫਾਰਮੂਲਾ ਤੁਹਾਡੇ ਹਰ ਸਮੱਸਿਆ ਦਾ ਹੱਲ ਕਰੇਗਾ, ਹਰ ਸਮੱਸਿਆ ਨੂੰ ਦੂਰ ਕਰੇਗਾ। ਔਰ ਕੁਝ ਹੀ ਦਿਨਾਂ ਦੇ ਵਿੱਚ ਇਸ ਫਾਰਮੂਲੇ ਨੂੰ ਲੈਣ ਤੋਂ ਬਾਅਦ ਤੁਸੀਂ ਆਪਣੇ ਪੇਟ ਦੇ ਵਿੱਚ ਹਲਕਾਪਨ ਮਹਿਸੂਸ ਕਰਦੇ ਹੋ, ਕਬਜ਼ ਦੀ ਸਮੱਸਿਆ ਨੂੰ ਦੂਰ ਕਰ ਸਕਦੇ ਹੋ। ਤੁਸੀਂ ਆਪਣੇ ਪੇਟ ਦੇ ਵਿੱਚ ਜਿਹੜਾ ਉਫਾਰਾ ਬਣ ਕੇ ਉੱਪਰ ਨੂੰ ਆ ਰਿਹਾ ਹੈ, ਐਸਿਡ ਉੱਪਰ ਨੂੰ ਆ ਰਿਹਾ ਹੈ, ਉਹਦੇ ਤੋਂ ਨਿਜਾਤ ਪਾ ਸਕਦੇ ਹੋ। ਜੇ ਇਸ ਚੀਜ਼ ਤੋਂ ਨਿਜਾਤ ਪਾਓਗੇ ਤਾਂ ਤੁਹਾਡਾ ਬ੍ਰੇਨ ਰਿਲੈਕਸ ਰਹੇਗਾ। ਬ੍ਰੇਨ ਰਿਲੈਕਸ ਰਹੇਗਾ ਤਾਂ ਬਾਡੀ ਦੇ ਵਿੱਚ ਜਿੰਨਾ ਵੀ ਆਪਾਂ ਪਹਿਲਾਂ ਗੱਲ ਕਰਕੇ ਹਟੇ ਹਾਂ ਕਿ ਸਿਗਨਲ ਪ੍ਰੋਪਰ ਆਰਗਨਸ ਨੂੰ ਜਾਏਗਾ, ਉਹ ਸਿਗਨਲ ਪ੍ਰੋਪਰ ਆਰਗਨਸ ਨੂੰ ਜਾਏਗਾ ਤੇ ਬਾਡੀ ਦੇ ਵਿੱਚ ਐਨਰਜੀ ਬਣੀ ਰਹੇਗੀ ਔਰ ਜੀਵਨ ਸਾਡਾ ਜਿਹੜਾ ਸਾਡੀ ਜ਼ਿੰਦਗੀ ਉਹ ਲੰਬਾ ਚੱਲਣ ਲਈ ਤਿਆਰ ਹੋ ਜਾਂਦੀ ਹੈ। ਸੋ ਉਹਦੇ ਵਾਸਤੇ ਤੁਸੀਂ ਇਸ ਫਾਰਮੂਲੇ ਨੂੰ, ਰਾਮਬਾਣ ਜੋ ਇਲਾਜ ਹੈ ਆਪਣਾ, ਇਹਨੂੰ ਅਪਣਾ ਕੇ ਆਪਣਾ ਬੜਾ ਵਧੀਆ ਜਿਹੜਾ ਇਲਾਜ ਕਰ ਸਕਦੇ ਹੋ। ਡ੍ਰੌਪਸ ਨੇ ਜੀ ਇਲੈਕਟ੍ਰੋ ਹੋਮਿਓਪੈਥੀ ਦੀ, ਇੱਕ ਸੌ ਚੌਦਾਂ ਤਰ੍ਹਾਂ ਦੇ ਉਹ ਪਲਾਂਟਸ ਨੇ ਜਿਨ੍ਹਾਂ ਨੂੰ ਕਾਊਂਟ ਸੀਜ਼ਰ ਮੈਟੀ ਨੇ ਆਪਣੀ ਸਾਇੰਸ ਦੇ ਮੁਤਾਬਕ, ਆਪਣੇ ਵਿਗਿਆਨ ਦੇ ਮੁਤਾਬਕ, ਆਪਣੀ ਬੁੱਧੀ ਦੇ ਮੁਤਾਬਕ ਅਠੱਤੀ ਤਰ੍ਹਾਂ ਦੀ ਮੈਡੀਸਿਨ ਬਣਾਈ ਔਰ ਉਹਦੇ ਵਿੱਚੋਂ ਹੀ ਅਠੱਤੀ ਤਰ੍ਹਾਂ ਦੀ ਮੈਡੀਸਿਨ ਦੇ ਵਿੱਚੋਂ ਇਹ ਜਿਹੜਾ ਫਾਰਮੂਲਾ ਆਪਾਂ ਬਣਾਇਆ ਹੋਇਆ। ਇਸ ਫਾਰਮੂਲੇ ਨੂੰ ਸਿੰਪਲ ਪਾਣੀ ਤੁਸੀਂ ਲੈਣਾ ਇਸ ਤਰੀਕੇ ਨਾਲ ਔਰ ਇਹਦੇ ਵਿੱਚ ਇਹਦੀਆਂ ਦਸ ਡ੍ਰੌਪਸ ਪਾ ਲੈਣੀਆਂ ਨੇ।
ਪਾਣੀ ਜਿਹਾ ਜੀ?
ਹਾਂ, ਹੈ ਪਾਣੀ ਹੈ, ਨਾ ਇਹਦਾ ਕੋਈ ਕਲਰ ਹੈ, ਨਾ ਇਹਦਾ ਕੋਈ ਟੇਸਟ ਹੈ, ਨਾ ਇਹਦੇ ਵਿੱਚ ਕੋਈ ਵਾਸ਼ਨਾ ਹੈ। ਇਹਦਾ ਇਹ ਇਹ ਸਿਰਫ ਤੇ ਸਿਰਫ ਕਿਉਂਕਿ ਇਹ ਪਲਾਂਟਸ ਤੋਂ ਬਣਿਆ ਹੋਇਆ ਇੱਕ ਅਰਕ ਹੈ, ਇੱਕ ਸੌ ਚੌਦਾਂ ਤਰ੍ਹਾਂ ਦੇ ਪਲਾਂਟਸ ਤੋਂ ਬਣਿਆ ਹੋਇਆ, ਤਾਂ ਉਹਦਾ ਜਿਹੜਾ ਅਰਕ ਹੈ ਇੱਕ ਪਾਣੀ ਦੀ ਫਾਰਮ ਦੇ ਵਿੱਚ ਹੈ। ਤਾਂ ਇਹਨੂੰ ਤੁਸੀਂ, ਹੈ ਤਾਂ ਪਾਣੀ ਪਰ ਹੈ ਅੰਮ੍ਰਿਤ। ਜਿਹੜੇ ਜਿਨ੍ਹਾਂ ਨੂੰ ਜਿਹੜੇ ਲੋਕ ਇਸ ਸਮੱਸਿਆ ਤੋਂ ਜੂਝ ਰਹੇ ਨੇ, ਉਹਨਾਂ ਵਾਸਤੇ ਇਹ ਅੰਮ੍ਰਿਤ ਦੀ ਤਰ੍ਹਾਂ ਹੀ ਕੰਮ ਕਰੇਗਾ। ਸਿੰਪਲ ਇਹਨਾਂ ਨੂੰ ਪਾ ਕੇ ਤੁਸੀਂ ਦੋ ਤੋਂ ਤਿੰਨ ਘੁੱਟਾਂ ਦੇ ਵਿੱਚ ਇਹ ਪਾਣੀ ਪੀ ਸਕਦੇ ਹੋ। ਜਿੰਨੀਆਂ ਵੀ ਨੇ ਸਰ, ਜਿੰਨੀਆਂ ਤੁਸੀਂ ਗਿਣਾਤੀਆਂ ਨੇ, ਜਿੰਨੀਆਂ ਆਪਾਂ ਨਹੀਂ ਗਿਣਾ ਸਕੇ, ਉਹਨਾਂ ਤੇ ਵੀ ਕੰਮ ਕਰੇਗਾ। ਸਭ ਤੋਂ ਪਹਿਲਾਂ ਤਾਂ ਨਿਊ ਅੰਮ੍ਰਿਤਸਰ ਦੇ ਵਿੱਚ ਜਿਹੜਾ ਇਹ ਆਪਣਾ ਕਲੀਨਿਕ ਆਪਣਾ ਆਪਾਂ ਸ਼ੁਰੂ ਕੀਤਾ ਹੋਇਆ, ਬੀ ਬਲਾਕ, ਹਾਊਸ ਨੰਬਰ ਨੌਂ, ਨਿਊ ਅੰਮ੍ਰਿਤਸਰ। ਚੱਲ ਰਿਹਾ ਸਕਰੀਨ ਤੇ ਜਿਹੜਾ ਨੰਬਰ ਹੈ, ਉਹਨਾਂ ਤੇ ਤੁਸੀਂ ਕਾਲ ਕਰਕੇ ਸਾਡੀ ਟੀਮ ਦੇ ਨਾਲ ਸੰਪਰਕ ਕਰਕੇ ਤੁਸੀਂ ਆਪਣੀ ਅਪਾਇੰਟਮੈਂਟ ਫਿਕਸ ਕਰਕੇ ਤੁਸੀਂ ਸਾਨੂੰ ਇੱਥੇ ਆਣ ਕੇ ਵੀ ਮਿਲ ਸਕਦੇ ਹੋ। ਪਲੱਸ ਜਿਹੜੇ ਲੋਕ ਸਾਡੇ ਤੱਕ ਨਹੀਂ ਪਹੁੰਚ ਪਾ ਰਹੇ, ਉਹ ਵੀ ਸਾਡੀ ਟੀਮ ਨਾਲ ਸੰਪਰਕ ਕਰਕੇ ਜਿਹੜਾ ਉਹ ਮੈਡੀਸਿਨ ਜਿਹੜੀ ਉਹ ਘਰੇ ਬੈਠੇ ਵੀ ਮੰਗਵਾ ਸਕਦੇ ਨੇ।